ਏ ਸਰੀਰਾ ਮੇਰਿਆ, ਏ ਸਰੀਰਾ ਮੇਰਿਆ, ਇਸ ਗਾਓ। ਹਰ ਤੁਮ ਮੈਂ ਜੋਤ ਰਖੀ, ਹਰ ਤੁਮ ਮੈਂ ਜੋਤ ਰਖੀ, ਹਰ ਤਾਂ ਤੂੰ ਜਗ ਮਹਿ ਆਇਆ। ਥੋੜਾ ਲੰਮਾ ਹੋ ਜਾਣਾ ਟਾਈਮ ਤੇ ਸਮਾਂ ਆਪਣਾ ਕੀਮਤੀ ਆ। ਇਹ ਤੇ ਪਿਆਰ ਦੀਆਂ ਬਾਤਾਂ ਵਾ। ਕਈਆਂ ਨੂੰ ਸ਼ਬਦ ਦੇ ਅਰਥ ਸੋਹਣੇ ਲੱਗਦੇ, ਕਈਆਂ ਨੂੰ ਸਾਖੀ ਸੋਹਣੀ ਲੱਗਦੀ, ਆਪੋ ਆਪਣਾ ਸੁਭਾਅ ਹੁੰਦਾ। ਉਹ ਮਹਾਂਪੁਰਖ ਕਹਿੰਦੇ ਪੁੱਤ ਬਹਿ ਜਾ। ਕਹਿੰਦੇ ਬਾਬਾ ਜੀ ਕੋਈ ਰਾਹ ਦੱਸੋ, ਬੜੇ ਪਰੇਸ਼ਾਨ ਐ। ਉਹ ਕਹਿੰਦੇ ਆਪਾਂ ਹੁਣੇ ਤੇਰੀ ਪਰੇਸ਼ਾਨੀ ਦਾ ਹੱਲ ਕਰ ਦਿੰਦੇ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਕਹਿੰਦੇ ਪੁੱਤਰ ਪਹਿਲੋਂ ਰਿਲੈਕਸ ਹੋ ਕੇ ਬਹਿ, ਤੈਨੂੰ ਕੋਈ ਕਾਹਲੀ ਤੇ ਨਹੀਂ? ਕਹਿੰਦੇ ਨਹੀਂ। ਕੋਈ ਕਿਤੇ ਜਾਣਾ ਤੇ ਨਹੀਂ? ਕਹਿੰਦੇ ਬਿਲਕੁਲ ਨਹੀਂ। ਕਹਿੰਦੇ ਫਿਰ ਬਿਲਕੁਲ ਬੇਫਿਕਰ ਹੋ ਕੇ ਬਹਿ। ਪੰਦਰਾਂ ਕੁ ਮਿੰਟ ਸਿਮਰਨ ਕਰਾਇਆ, ਵਾਹਿਗੁਰੂ ਵਾਹਿਗੁਰੂ ਕਰੋ ਤੁਸੀਂ ਵੀ, ਵਾਹਿਗੁਰੂ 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 ਕਰੋ ਕਰੋ, ਵਾਹਿਗੁਰੂ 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 ਵਾਹਿਗੁਰੂ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਸਭ ਤੋਂ ਵੱਡੀ ਬਿਮਾਰੀ ਆ ਆਪਾਂ ਨੂੰ, ਤ੍ਰਿਸ਼ਨਾ ਦੀ ਭੁੱਖ ਪੈ ਗਈ ਜਿਹੜੀ। ਜਦੋਂ ਬੰਦਾ ਬੈਠ ਕੇ ਇਕਾਗਰ ਸਿਮਰਨ ਕਰਦਾ ਹੈ ਤੇ ਮੇਰੇ ਪੰਜਵੇਂ ਗੁਰਦੇਵ ਗੁਰੂ ਅਰਜਨ ਸਾਹਿਬ ਕਹਿੰਦੇ ਬੋਝੀ ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਉਹਨੂੰ ਗਿਆਨ ਦੇਣ ਲੱਗੇ, ਕਹਿੰਦੇ ਵੀ ਪੁੱਤ ਹੁਣ ਤੂੰ ਇੱਕ ਚੀਜ਼ ਵੇਖ ਵੀ ਮੰਨ ਲਾ ਤੈਨੂੰ ਸੁਪਨਾ ਆਇਆ ਰਾਤ ਨੂੰ ਸੁੱਤੇ ਪਿਆ। ਗੱਲ ਪਿਆਰੀ ਜੀ ਪਕੜ ਕਰ ਲਿਓ, ਇਧਰ ਧਿਆਨ ਦੇ ਕੇ। ਕਹਿਣ ਲੱਗੇ ਤੂੰ ਸੋਚ ਤੈਨੂੰ ਸੁਪਨਾ ਆਇਆ ਹੈ। ਕਹਿੰਦੀ ਆਇਆ ਹੈ। ਕਿਹੜਾ? ਕਹਿੰਦੇ ਤੇਰੇ ਅੱਗੇ ਸਮੁੰਦਰ ਹੈ, ਪਿੱਛੇ ਤੇਰੇ ਸ਼ੇਰ ਹੈ, ਤੂੰ ਵਿਚਕਾਰ ਹੈ, ਅੱਗੇ ਵੀ ਮੌਤ ਹੈ ਤੇ ਪਿੱਛੇ ਵੀ ਕੀ ਕਰੇਂਗੀ?
ਗਿਆਨ ਹੈ, ਗਿਆਨ ਤੋਂ ਬਿਨਾਂ ਕੁਝ ਨਹੀਂ ਹੈਗਾ। ਸਾਰੀ ਕਥਾ ਜਿਹੜੀ ਘੁਮਾ ਫਿਰਾ ਕੇ ਸਾਖੀ ਕਹਿ ਲਓ, ਇਤਿਹਾਸ ਕਹਿ ਲਓ, ਸ਼ਬਦ ਦੇ ਅਰਥ, ਇਹ ਗਿਆਨ ਹੀ ਹੈ। ਤੇ ਹੁਣੇ ਭਾਈ ਸਾਹਿਬ ਪੜ੍ਹ ਕੇ ਗਏ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ, ਤੇ ਗੁਰੂ ਨਹੀਂ ਧਾਰਨ ਕਰ ਰਹੇ ਸੀ। ਗੁਰੂ ਅਮਰਦਾਸ ਮਹਾਰਾਜ ਬਾਹਠ ਸਾਲ ਦੇ ਹੋ ਗਏ, ਤੇ ਜਦੋਂ ਮਹਾਂਪੁਰਖ ਨੇ ਕਿਹਾ ਬਾਬਾ ਤੇਰਾ ਗੁਰੂ ਕੌਣ ਆ? ਕਹਿੰਦੇ ਅਜੇ ਤੇ ਇਦਾਂ ਹੀ ਆ। ਕਹਿੰਦੇ ਤੇਰਾ ਭਲਾ ਹੋ ਜੇ, ਅਜੇ ਤੇ ਗੁਰੂ ਨਹੀਂ ਧਾਰਿਆ ਕੋਈ। ਹੁਣ ਕਿਸੇ ਦਾ ਬੱਚਾ ਹੋ ਜੇ ਪੱਚੀ ਤੀਹ ਸਾਲ ਦਾ, ਭੈਣੋ ਧਿਆਨ ਦਿਓ, ਤੁਹਾਡੀ ਧੀ ਪੱਚੀ ਸਾਲ ਦੀ ਹੈ ਤੇ ਤੁਹਾਡੇ ਘਰ ਰਿਸ਼ਤੇ ਵਾਲੇ ਆਏ ਤੇ ਉਹ ਪੁੱਛਣਗੇ ਬੇਟੀ ਨੇ ਸਟੱਡੀ ਕਿੰਨੀ ਕੀਤੀ, ਤੇ ਤੁਸੀਂ ਅੱਗੋਂ ਕਹਿ ਦਿਓ ਵੀ ਇਹਨੂੰ ਤੇ ਸਕੂਲੇ ਨਹੀਂ ਪਾਇਆ, ਉਹ ਤੇ ਉੱਥੇ ਭੱਜਣਗੇ, ਆਖੋ ਸਤਨਾਮ। ਉਹ ਰਿਸ਼ਤਾ ਤੇ ਬਾਅਦ ਦੀ ਗੱਲ, ਉਹਨਾਂ ਚਾਹ ਵੀ ਨਹੀਂ ਪੀਣੀ ਵੀ ਬੇਟੀ ਪੱਚੀ ਸਾਲ ਦੀ ਤੇ ਸਕੂਲੇ ਨਹੀਂ ਪਾਈ, ਇਹ ਕੀ ਸਾਡਾ ਸੰਭਾਲੂ ਘਰ। ਇੱਧਰ ਸਾਡੇ ਵੱਲੇ ਵੇਖੋ ਅੱਸੀ ਅੱਸੀ ਨੱਬੇ ਸਾਲ ਦੇ ਹੋ ਗਏ ਆ, ਅਜੇ ਗੁਰੂ ਨਹੀਂ ਧਾਰਨ ਕੀਤਾ, ਕੀ ਬਣੂਗਾ ਸਾਡਾ? ਸਾਡੇ ਤੇ ਚਲੋ ਸਾਰੇ ਸਾਨੂੰ ਕੋਈ ਚੰਗਾ ਵੀ ਕਹਿੰਦਾ, ਕੋਈ ਮਾੜਾ ਵੀ, ਕੋਈ ਇਹ ਵੀ ਕਹਿੰਦਾ ਕੱਲ ਦੇ ਜਵਾਕ ਸਾਨੂੰ ਮੱਤਾਂ ਦਿੰਦੇ, ਆਖੋ ਸਤਨਾਮ। ਸਾਡਾ ਤੇ ਚਲੋ ਜੋ ਮਹਾਰਾਜ ਦਾ ਹੁਕਮ ਆ, ਪਾਤਸ਼ਾਹ ਨੂੰ ਕਹਿ ਦਿੱਤਾ ਸੀ ਸ਼ਰੀਕੇ ਭਾਈਚਾਰੇ ਨੇ, ਕਹਿੰਦੇ ਜਵਾਈ ਭਾਈ ਹੋ ਕੇ ਤੇ ਟੋਕਰੀ ਢੋਂਦੇ ਆ, ਸਾਡਾ ਨੱਕ ਵੜਤਾ। ਬਾਬਾ ਬੁੱਢਾ ਸਾਹਿਬ ਨੂੰ ਪਤਾ ਲੱਗਾ, ਕਹਿੰਦਾ ਜਾਓ ਓਏ ਹੰਕਾਰੀਓ, ਨਿੰਦਕੋ, ਸਾਡੀ ਅੱਖ ਦੇ ਨਾਲ ਵੇਖੋ ਏ, ਤੁਸੀਂ ਕਿਹੜੇ ਨੱਕ ਦੀਆਂ ਗੱਲਾਂ ਕਰਦੇ ਜੇ ਮਾਇਆ 'ਚ ਫਸੇ। ਧੰਨ ਸੋਢੀ ਸੁਲਤਾਨ ਗੁਰੂ ਰਾਮਦਾਸ ਮਹਾਰਾਜ ਦੇ ਸਿਰ ਤੇ ਬੁੱਤੀਆਂ ਕਰਨ ਵਾਲੀ ਟੋਕਰੀ ਨਹੀਂ, ਗੁਰੂ ਨਾਨਕ ਦੇ ਘਰ ਦਾ ਛਤਰ ਹੈ। ਸੋ ਸਭ ਤੋਂ ਵੱਡੀ ਗੱਲ ਜ਼ਰੂਰੀ ਹੈ ਵੀ ਕਲਾਸ ਲਾਉਣੀ ਪੈਣੀ, ਨਹੀਂ ਤੇ ਪਿਆਰਿਓ ਗੱਲ ਨਹੀਂ ਜੇ ਬਣਨੀ। ਹੁਣ ਬੱਚਾ ਅੱਠ ਘੰਟੇ ਸਕੂਲੇ ਪੜ੍ਹਦਾ, ਫਿਰ ਵਿਚਾਰਾ ਟਿਊਸ਼ਨ ਜਾਂਦਾ, ਫਿਰ ਰਾਤ ਨੂੰ ਘਰੇ ਹੋਮਵਰਕ ਕਰਦਾ, ਕਿਤੇ ਸੌਖੀਆਂ ਪੜ੍ਹਾਈਆਂ। ਇੱਧਰ ਨਾ ਕਿਸੇ ਨੇ ਕਿਹਾ ਹੀ ਆ ਤੇ ਨਾ ਕੋਈ ਸਮਝਾਇਆ ਹੀ ਆ। ਮੇਰੇ ਵਰਗੇ ਨੇ ਵੀ ਠੇਕਾ ਹੀ ਕਰਤਾ, ਭਾਈ ਅੱਸੀ ਪਾਠ ਹੋ ਗਿਆ, ਵੀਹ ਹੋਰ ਪੂਰੇ ਕਰ ਦਿਓ, ਸੌ ਕਰ ਦਿੰਨੇ, ਆਖੋ ਸਤਨਾਮ। ਕਈ ਥਾਵਾਂ ਤੇ ਮੈਂ ਨਿੰਦਕ ਨਹੀਂ, gurbani ਆਪਣਾ ਅਸਰ ਰੱਖਦੀ, ਪ੍ਰਭਾਵ ਪਾਉਂਦੀ ਆ, ਪਰ ਸਹੀ ਤੌਰ ਦੇ ਉੱਤੇ ਸਾਨੂੰ gurbani ਪੜ੍ਹਨੀ ਚਾਹੀਦੀ, gurbani ਨੂੰ ਸਿੱਖਣਾ ਚਾਹੀਦਾ ਸੀ, ਫਿਰ ਕਥਾ kirtan ਵੀ ਜ਼ਿਆਦਾ ਸਮਝ ਆਉਂਦਾ। ਹੁਣ ਮੈਂ ਇੱਕ ਪੰਕਤੀ ਬੋਲਦਾ, ਜਿਨ੍ਹਾਂ ਨੂੰ ਤੇ ਪਤਾ ਉਹ ਨਾਲ ਕਵਰ ਕਰ ਲੈਂਦੇ, ਦੂਸਰੇ ਵਿਚਾਰੇ ਬੈਠੇ ਰਹਿੰਦੇ, ਆਖੋ ਸਤਨਾਮ। ਉਹ ਵੀ ਕਹਿੰਦੇ ਕੋਈ ਗੱਲਬਾਤ ਕੋਈ ਆਮ ਸੁਣਾਓ ਦੁਨਿਆਵੀ, ਤੇ ਫਿਰ ਉਹਦੀ ਸਮਝ ਆਉਂਦੀ। ਮੈਂ ਤਾਂ ਥੋੜਾ ਜਿਹਾ ਸੌਖੀ ਉਦਾਹਰਨ ਲਈ, ਉਹ ਕਹਿੰਦੇ ਪੁੱਤ ਮੰਨ ਲਾ ਤੂੰ ਸੌਂ ਗਈ ਐ, ਤੈਨੂੰ ਸੁੱਤੀ ਪਈ ਨੂੰ ਸੁਪਨਾ ਚੱਲ ਪਿਆ, ਅੱਗੇ ਸਮੁੰਦਰ ਪਿੱਛੇ ਸ਼ੇਰ ਐ, ਕੀ ਕਰੇਂਗੀ? ਕਹਿੰਦੀ ਮਹਾਂਪੁਰਖੋ ਮੈਂ ਤੇ ਅਰਦਾਸ ਕਰੂੰਗੀ ਸੱਚੇ ਪਾਤਸ਼ਾਹ ਮੈਨੂੰ ਬਚਾ ਦੇ।
ਉਹ ਹੱਸ ਪਏ, ਕਹਿੰਦੇ ਹੱਸੇ ਕਿਉਂ? ਕਹਿੰਦੇ ਬਸ ਇੰਨੀ ਕੁ ਘੁੰਡੀ ਐ, ਤੂੰ ਦਸ ਮਿੰਟ ਸਿਮਰਨ ਕੀਤਾ ਪਿਆਰ ਨਾਲ ਬਹਿ ਕੇ, ਤੈਨੂੰ ਅਸੀਂ ਇਹ ਪੁੱਛਿਆ ਵਾ ਵੀ ਸੁਪਨਾ ਆਉਂਦਿਆ ਏ, ਸੁਪਨੇ ਦੇ ਵਿੱਚ ਸਮੁੰਦਰ ਤੇ ਸ਼ੇਰ ਹੈ, ਤੂੰ ਕੀ ਕਰੇਂਗੀ? ਤੂੰ ਕਿਹਾ ਅਰਦਾਸ ਕਰੂੰਗੀ ਸਤਿਗੁਰੂ ਬਚਾ ਦੇ। ਕਹਿੰਦੇ ਇਦਾਂ ਨਹੀਂ ਕਹਿਣਾ, ਤੂੰ ਅਰਦਾਸ ਇਹ ਕਰ, ਕਿਉਂਕਿ ਰੀਅਲ ਨਹੀਂ ਹੋ ਰਿਹਾ, ਸੁਪਨਾ ਏ। ਤੂੰ ਇਹ ਅਰਦਾਸ ਕਰ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ ਮੈਨੂੰ ਜਗਾ ਦੇ। ਆਖੋ ਸਤਨਾਮ, ਮੈਨੂੰ ਜਗਾ ਦੇ। ਤੇ ਜਦੋਂ ਤੇਰੀ ਜਾਗ ਖੁੱਲੀ ਤੇ ਨਾਲ ਹੀ ਸੁਪਨਾ ਟੁੱਟ ਗਿਆ ਤੇ ਨਾਲ ਹੀ ਖਹਿੜਾ ਛੁੱਟ ਗਿਆ। ਬਰੀਕੀ ਹੈ ਨਾ, ਅਸਲ ਵਿੱਚ ਆਪਾਂ ਸਾਰੇ ਸੁਪਨੇ 'ਚ। ਅਸ਼ਟਾਵਕਰ ਨੂੰ ਰਾਜੇ ਜਨਕ ਨੇ ਜਦੋਂ ਸੱਦਿਆ ਸੀ ਨਾ, ਬੜੇ ਵਿਦਵਾਨ ਸੀ ਉਹਦੇ ਦਰਬਾਰ 'ਚ ਚੰਗੇ ਚੰਗੇ, ਉਹਨੂੰ ਵੀ ਸੁਪਨਾ ਹੀ ਆਇਆ ਸੀ। ਹਜ਼ੂਰ ਦੀ ਬਾਣੀ ਕਹਿੰਦੀ, ਨਰਪਤ ਏਕ ਸਿੰਘਾਸਣ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਤ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਉਹਨੂੰ ਸੁਪਨਾ ਕੀ ਆਇਆ ਵੀ ਹੈਗਾ ਰਾਜਾ ਇਹ ਤੇ ਸੁਪਨੇ ਦੇ ਵਿੱਚ ਭੀਖ ਮੰਗਦਾ ਫਿਰਦਾ। ਕੁਝ ਵਿਦਵਾਨਾਂ ਨੇ ਆਪਣੇ ਤਰੀਕੇ ਨਾਲ ਲਿਖਿਆ ਵੀ ਸੱਪ ਨੇ ਡੰਗ ਮਾਰਿਆ, ਮਾਂਦਰੀ ਦੇ ਕੋਲ ਗਿਆ, ਸ਼ਿਕਾਰ ਖੇਡਣ ਗਏ ਨੂੰ ਕਹਿੰਦਾ ਲਾਜ ਕਰ ਦਿਓ, ਕਹਿੰਦਾ ਪੈਸੇ ਦੇ, ਕਹਿੰਦਾ ਮੈਂ ਰਾਜਾ ਏ ਬੋਰੀਆਂ ਭਰ ਦੂੰ, ਉਹ ਕਹਿੰਦਾ ਹੋਵੇਗਾ, ਅਸੀਂ ਕੀ ਲੈਣਾ ਤੇਰੇ ਰਾਜ ਤੋਂ, ਮੇਰੀ ਮਜ਼ਦੂਰੀ ਦੇ ਤੇ ਮੈਂ ਜ਼ਹਿਰ ਕੱਢਣਾ ਏ। ਕਹਿੰਦਾ ਮੈਂ ਰਾਜਾ ਏ, ਮੇਰੇ ਕੋਲ ਸੋਨਾ ਚਾਂਦੀ ਐ, ਚੁੱਕ ਜੋ ਕੁਝ ਚਾਹੀਦਾ, ਲਾਜ ਕਰ, ਮੇਰੇ ਦਰਬਾਰ ਚ ਆ ਜੀਓ। ਕਹਿੰਦਾ ਕਿੰਨੇ ਵੇਖਿਆ ਦਰਬਾਰ, ਕਿੰਨੇ ਰਾਜ ਵੇਖਿਆ, ਮੈਨੂੰ ਹੁਣੇ ਚਾਹੀਦੇ ਐ। ਫਿਰ ਉਹ ਘਬਰਾ ਜਾਂਦਾ। ਕਈ ਵਾਰੀ ਨਾ ਕਹਿੰਦੇ ਵੀ ਰਾਜਿਆਂ ਨੂੰ ਵੀ ਭੀਖ ਮੰਗਣੀ ਪੈਂਦੀ ਜਦੋਂ ਮਰਜ਼ੀ ਤੇ ਆਵੇ। ਆਖੋ ਸਤਨਾਮ ਸ੍ਰੀ। ਉਹ ਵੱਡਾ ਹੈ ਨਾ ਉਹਦਾ ਦਰਬਾਰ। ਕਹਿੰਦੇ ਫਿਰ ਉਹਨੇ ਭੀਖ ਮੰਗੀ ਲੋਕਾਂ ਤੋਂ ਵੀ ਮੈਂ ਰਾਜਾ ਵਾਂ, ਮੈਂ ਤੁਹਾਨੂੰ ਸਾਰਾ ਕੁਝ ਮੋੜ ਦੂੰਗਾ, ਮੈਨੂੰ ਥੋੜੇ ਚਿਰ ਲਈ ਉਧਾਰ ਦੇ ਦਿਓ। ਕਈ ਵਾਰੀ ਮੈਂ ਵੇਖਿਆ ਕਰੋੜਾਂਪਤੀ ਬੰਦੇ ਵੀ ਪਰਸ ਭੁੱਲ ਜਾਣਾ ਤੇ ਸੱਚੀ ਇੱਕ ਵਾਰੀ ਗੁਰੂ ਸਾਹਮਣੇ ਆ ਕੇ ਬੰਦਾ ਮੰਗਤਾ ਹੋ ਜਾਂਦਾ। ਮੇਰੇ ਨਾਲ ਵੀ ਹੋਇਆ ਕਈ ਵਾਰੀ, ਭਾਵੇਂ ਆਪਣੇ ਬੜੂਏ 'ਚ ਦਸ ਹਜ਼ਾਰ ਆ, ਕਈ ਵਾਰੀ ਗੱਡੀ 'ਚ ਭੁੱਲ ਗਿਆ। ਜਦੋਂ ਸਤਿਗੁਰੂ ਦੇ ਸਾਹਮਣੇ ਆਏ ਤੇ ਉਹ ਹੱਥ ਵੱਜਾ ਵੀ ਮੱਥਾ ਟੇਕਣਾ, ਤੇ ਨਾਲ ਦੇ ਨੂੰ ਆਖਿਆ ਵੀ ਮੈਨੂੰ ਦਈ। ਉੱਥੇ ਫਿਰ ਮਹਾਰਾਜ ਹੱਸਦੇ ਕਹਿੰਦੇ ਵੇਖ ਲੈ ਇੱਕ ਮਿੰਟ ਵਾਸਤੇ ਤੂੰ ਮੰਗਤਾ ਬਣ ਗਿਆ, ਥੋੜਾ ਜਿਹਾ ਦੂਰ ਗਿਆ ਏ ਆਪਣੀ ਗੱਡੀ ਤੋਂ, ਪਰਸ ਤੋਂ, ਤੇ ਮੰਗਤਾ ਬਣ ਗਿਆ ਏ। ਯਾਦ ਰੱਖੀ, ਦੋ ਨੰਬਰ ਦੇ ਕੰਮ ਕਰਦਾ, ਰਿਸ਼ਵਤਾਂ ਲੈਣਾ, ਧੱਕਾ ਕਰਦਾ ਏ, ਦੁਨੀਆ ਤੇ ਤੂੰ ਡਰਦਾ ਨਹੀਂ। ਜਿੱਦਣ ਥੋੜਾ ਜਿਹਾ ਜ਼ਿੰਦਗੀ ਤੋਂ ਦੂਰ ਹੋਵੇਂਗਾ, ਕੀ ਲਊ ਤੇਰੇ ਕੋਲੇ?
ਤੇਰੀ ਪ੍ਰਾਪਰਟੀ, ਤੇਰੇ ਬਟੂਏ ਪਰਸ ਸਭ ਖੁੱਸ ਜਾਣੇ, ਗਨਮੈਨ ਖੁੱਸ ਜਾਣੇ ਤੇਰੇ, ਕੱਲਾ ਪੈ ਜਾਏਗਾ। ਤੇ ਜਿਹਨੂੰ ਇਹ ਗਿਆਨ ਆ ਗਿਆ ਉਹ ਆਪੇ ਇੱਧਰ ਨੂੰ ਮੁੜ ਪੈਂਦਾ, ਨਹੀਂ ਤੇ ਬੰਦਾ ਸਮਝਦਾ ਨਹੀਂ। ਇਹ ਗਿਆਨ ਹੀ ਹੈ ਸਾਰਾ, ਤੇ ਗੁਰੂ ਬਿਨਾਂ ਨਹੀਂ ਆਉਣਾ। ਸਕੂਲ ਤੋਂ ਬਿਨਾਂ ਬੱਚੇ ਨੂੰ ਸਟੱਡੀ ਨਹੀਂ ਮਿਲਦੀ, ਉਸਤਾਦ ਬਿਨਾਂ ਮੱਤ ਨਹੀਂ ਆਉਂਦੀ। ਇਸ ਕਰਕੇ ਵਿਦਵਾਨ ਕਹਿੰਦੇ ਸ਼ਾਹ ਬਿਨਾਂ ਪੱਤ ਨਹੀਂ ਤੇ ਗੁਰੂ ਬਿਨਾਂ ਗਤ ਨਹੀਂ ਆਉਣੀ। ਉਸ ਕਰਕੇ ਮੇਰੇ ਪਾਤਸ਼ਾਹ ਤੇ ਕਿਰਪਾ ਕਰਨ, ਉਹ ਕਹਿੰਦੇ ਬੀਬੀ ਗੱਲ ਇੰਨੀ ਕੁ ਹੈ, ਤੂੰ ਅਰਦਾਸ ਕਰ ਵੀ ਮੈਨੂੰ ਜਗਾ ਦਿਓ। ਜਾਗਣਾ ਜਾਗਣ ਨੀਕਾ ਹਰ kirtan ਮੈਂ। ਆ ਕਾਹਦੇ ਲਈ ਸਮਾਗਮ ਰੱਖਿਆ? ਜਿੰਨੇ ਵੀ ਬੁਲਾਰੇ ਆਉਣੇ ਵੀ ਕੋਈ ਗੱਲ ਸੁਣਾਉਣ, ਮੇਰਾ ਅੰਦਰ ਜਾਗ ਪਵੇ। ਤੇ ਕਈਆਂ ਦੇ ਤੁਹਾਡੇ ਚੋਂ ਜਾਗ ਪਿਆ, ਉਹਨਾਂ ਦੇ ਕੋਲ ਦੁੱਧ ਪੁੱਤ ਨੌਕਰੀਆਂ ਸਭ ਕੁਝ, ਪਰ ਐਨ ਟਿਕੇ ਹੋਏ ਆ, ਆਪਣੇ ਆਪ ਨੂੰ ਲੁਕਾਇਆ ਹੋਇਆ, ਨਿਤਨੇਮ ਪੱਕਾ ਵਾ, ਦਸਵੰਧ ਵੀ ਆਪਣਾ ਕੱਢਦੇ ਹਰ ਮਹੀਨੇ, ਆਪਦੀ ਕਿਰਤ ਦੇ ਵਿੱਚ ਮਸਤ ਨੇ। ਬੜੀ ਖੁਸ਼ੀ ਗੁਰੂ ਰਾਮਦਾਸ। ਆਪੋ ਆਪਣੀ ਜ਼ਿੰਮੇਵਾਰੀ ਹੈ। ਕਈ ਵਾਰੀ ਜ਼ਰੂਰੀ ਨਹੀਂ ਸਾਡੇ ਵਰਗੇ ਟੀਚਰ ਹੀ ਰਹਿ ਜਾਂਦੇ। ਜ਼ਰੂਰੀ ਨਾ ਵੇਖੋ ਵੀ ਕਥਾਵਾਚਕ ਦੀਆਂ ਸੋਹਣੀਆਂ ਸੋਹਣੀਆਂ ਗੱਲਾਂ ਤੇ ਕਈ ਸਾਨੂੰ ਮੱਥਾ ਟੇਕ ਦਿੰਦੇ ਨੇ, ਬਾਬਾ ਜੀ ਤੁਸੀਂ ਬੜੇ ਉਹ। ਮੈਂ ਕਿਹਾ ਭਰਾਵਾ ਨਹੀਂ, ਕਈ ਵਾਰੀ ਟੀਚਰ ਟੀਚਰ ਰਹਿ ਜਾਂਦਾ ਹੀ ਤੇ ਉਹਦੇ ਪੜ੍ਹਾਏ ਹੋਏ ਬੱਚੇ ਪਾਇਲਟ, ਇੰਜੀਨੀਅਰ, ਡਾਕਟਰ ਬਣ ਜਾਂਦੇ। ਮੇਰੇ ਟੀਚਰ ਮੈਨੂੰ ਮਿਲਦੇ ਹੁੰਦੇ ਹੁਣ, ਕਹਿੰਦੇ ਹੁੰਦੇ ਤੂੰ ਬੜੀ ਕੁੱਟ ਖਾਂਦਾ ਸੀ, ਆਖੋ ਸਤਨਾਮ। ਉਹ ਮੇਰੇ ਟੀਚਰ ਕਦੇ ਦੁਬਈ ਨਹੀਂ ਗਏ ਇੱਕ ਦੋ, ਤੇ ਮੈਂ ਚਾਰ ਪੰਜ ਦੇਸ਼ ਘੁੰਮੇ, ਮੈਨੂੰ ਫੋਨ ਵੀ ਕਰਦੇ ਹੁੰਦੇ, ਮੈਂ ਵੀ ਕਰਦਾ, ਬੜੀ ਖੁਸ਼ੀ ਹੁੰਦੀ। ਕਹਿੰਦੇ ਵੀ ਤੁਸੀਂ ਗੁਰੂ ਰਾਮਦਾਸ ਜੀ ਨੇ ਤੁਹਾਨੂੰ ਕਿੱਥੇ ਪਹੁੰਚਾਤਾ, ਅਸੀਂ ਰਿਟਾਇਰਮੈਂਟ ਹੋ ਗਏ। ਸੱਚਾਈ ਹੈ, ਕਈ ਵਾਰੀ ਮੇਰੇ ਵਰਗਾ ਕਹਿਣ ਵਾਲਾ ਜੀਵਨ 'ਚ ਕਮਾ ਨਹੀਂ ਸਕਦਾ ਤੇ ਸੰਗਤ ਵਿੱਚ ਬੈਠੇ ਕਮਾ ਕੇ ਕਿਤੇ ਦੀ ਕਿਤੇ ਪਹੁੰਚ ਜਾਂਦੇ। ਇਹ ਵੀ ਖੇਡ ਕਮਾਉਣ ਦੀ ਹੈ, ਇੱਥੇ ਵਿਦਿਆ ਦੀ ਤੇ ਕਮੀ ਕੋਈ ਨਹੀਂ। ਇੱਥੇ ਬੜੇ ਬੜੇ ਗਿਆਨੀ ਬੈਠੇ, ਪੀ ਐਚ ਡੀਆਂ ਕਰਕੇ ਬੈਠੇ, ਪਰ ਕਮਾਉਣ ਪੱਖੋਂ ਰਹਿ ਗਏ। ਇਹ ਤੇ ਉਹ ਘਰ ਹੈ ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਤੇ ਉਹ ਸੁਪਨੇ ਦੀ ਖੇਡ, ਆਪਾਂ ਸਾਰੇ ਸੁਪਨੇ ਚ ਆ।